ਵਰਨਨ California ਦੇ ਵਿੱਚ ਇੱਕ ਸ਼ਹਿਰ ਹੈ ਜਿਹੜਾ ਕਿ ਲਾਸ ਐਂਜਲਸ ਦੇ ਨੇੜੇ ਪੈਂਦਾ ਹੈ ਔਰ ਇਹ ਸ਼ਹਿਰ ਮਸ਼ਹੂਰ ਹੈ ਜੀ ਮੈਨੂਫੈਕਚਰਿੰਗ ਤੇ ਫੂਡ ਪ੍ਰੋਸੈਸਿੰਗ ਦੇ ਪਲਾਂਟਸ ਦੇ ਲਈ। ਉੱਥੇ ਬਹੁਤ ਸਾਰੇ ਛੋਟੇ ਤੇ ਵੱਡੇ ਜਿਹੜੇ ਨੇ ਉਹ ਫੂਡ ਪ੍ਰੋਸੈਸਿੰਗ ਪਲਾਂਟਸ ਲੱਗੇ ਨੇ, ਉੱਥੇ ਫੈਕਟਰੀਜ਼ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ। ਇੱਕ ਹਾਦਸਾ ਵਾਪਰਿਆ ਇਸ ਸੰਡੇ ਨੂੰ ਰਾਤ ਤਕਰੀਬਨ ਸਾਢੇ ਨੌਂ ਵਜੇ ਟੀਨਾਜ਼ ਬਰੀਟੋ ਫੈਕਟਰੀ ਦੇ ਵਿੱਚ। ਟੀਨਾਜ਼ ਬਰੀਟੋ ਫੈਕਟਰੀ, ਉਸ ਵਕਤ ਉਹਨਾਂ ਦਾ ਕੰਮ ਬੰਦ ਹੋ ਚੁੱਕਿਆ ਸੀ। ਸੰਡੇ ਰਾਤ ਸਾਢੇ ਨੌਂ ਵਜੇ ਉੱਥੇ ਜਿਹੜੀ ਕਲੀਨਿੰਗ ਚੱਲ ਰਹੀ ਸੀ, ਜਿਹੜੀਆਂ ਵੱਡੀਆਂ ਮਸ਼ੀਨਾਂ ਅਹ, ਇਹ ਜਿਹੇ ਇੰਡਸਟਰੀਅਲ ਏਰੀਆ ਦੇ ਵਿੱਚ ਲੱਗੀਆਂ ਹੁੰਦੀਆਂ ਨੇ, ਇੱਕ ਅ, ਮਸ਼ੀਨ ਸੀ ਜੀ ਜਿਹੜੀ ਕਿ ਮੀਟ ਨੂੰ ਪ੍ਰੋਸੈਸ ਕਰਦੀ ਹੈ, ਜਿਹੜੀ ਕਿ ਮੀਟ ਨੂੰ ਗ੍ਰਾਈਂਡ ਕਰਦੀ ਹੈ। ਉਸ ਮਸ਼ੀਨ ਦੀ ਸਫਾਈ ਕੀਤੀ ਜਾ ਰਹੀ ਸੀ ਔਰ ਸਫਾਈ ਕਰ ਰਿਹਾ ਸੀ ਇੱਕ ਉੱਨੀ ਸਾਲਾਂ ਦਾ ਮੁੰਡਾ ਔਰ ਅਚਾਨਕ ਉਹ ਮੀਟ ਗ੍ਰਾਈਂਡਰ ਜਿਹੜਾ ਹੈ ਉਹ ਕਿਸੇ ਤਰੀਕੇ ਔਨ ਹੋ ਗਿਆ। ਔਰ ਸਾਰਜੈਂਟ ਡੈਨੀਅਲ ਓਨੋਪਾ ਵਰਨਨ ਪੁਲਿਸ ਡਿਪਾਰਟਮੈਂਟ ਤੋਂ, ਉਹਨਾਂ ਨੇ ਦੱਸਿਆਗਾ, ਕਹਿੰਦੇ ਵਿਕਟਮ ਜਿਹੜਾ ਸੀ ਉਹ ਇੰਡਸਟਰੀਅਲ ਫੂਡ ਪ੍ਰੋਸੈਸਰ ਦੇ ਵਿੱਚ ਹੀ ਫਸ ਗਿਆ। ਬਹੁਤ ਸਾਰੇ ਲੋਕ ਜਿਹੜੇ ਉੱਥੇ ਹੋਰ ਵੀ ਕੰਮ ਕਰ ਰਹੇ ਸੀਗੇ, ਉਹਨਾਂ ਨੇ ਦੱਸਿਆ ਕਿ ਉਹ ਉਹਨਾਂ ਨੇ ਉਸ ਮੁੰਡੇ ਦੀਆਂ ਚੀਕਾਂ ਦੀ ਆਵਾਜ਼ ਉਹਨਾਂ ਨੂੰ ਸੁਣਾਈ ਦਿੱਤੀ ਉਹ, ਬਟ ਰਹਿੰਦੇ ਹੋਏ ਸਮੇਂ ਦੇ ਵਿੱਚ ਉਸ ਅ, ਵਿਅਕਤੀ ਨੂੰ ਬਚਾ ਨਹੀਂ ਸਕੇ। ਮਹਿਜ਼ ਉੱਨੀ ਸਾਲਾਂ ਦਾ ਇਹ ਮੁੰਡਾ ਸੀ ਜਿਹੜਾ ਕਿ ਮੀਟ ਗ੍ਰਾਈਂਡਰ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਔਰ ਉੱਥੇ ਦੇ ਨਾਲ ਕੰਮ ਕਰਨ ਵਾਲੇ ਬਹੁਤ ਸਾਰੇ ਵਰਕਰ ਜਿਹੜੇ ਸੀ ਬਹੁਤ ਉਦਾਸ ਸੀ, ਉਹ ਰੋ ਰਹੇ ਸੀ। ਕਹਿੰਦੇ ਸਿਰਫ ਉੱਨੀ ਸਾਲਾਂ ਦਾ ਸੀ ਤੇ ਬਹੁਤ ਉਹਦੀਆਂ ਚੀਕਾਂ ਜਿਹੜੀਆਂ ਨੇ ਉਹ ਹਲੇ ਤੱਕ ਸਾਡੇ ਕੰਨਾਂ ਦੇ ਵਿੱਚ ਪੈ ਰਹੀਆਂ ਨੇ। ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਵਾਇਰਲ ਹੋਈਆਂ ਸੀ, ਉਹਦੇ 'ਚ ਲੋਕ ਰੋਂਦੇ, ਅੱਖਾਂ ਪੂੰਝਦੇ ਹੋਏ ਨਜ਼ਰ ਆਏ ਨੇ ਉੱਥੇ। ਔਰ ਇਹ ਜਦੋਂ ਐਕਸੀਡੈਂਟ ਹੋਇਆ ਹੈਗਾ, ਉਸ ਵਕਤ ਮਸ਼ੀਨ ਔਨ ਨਹੀਂ ਸੀ ਹੋਣੀ ਚਾਹੀਦੀ, ਲੇਕਿਨ ਇਹ ਮਸ਼ੀਨ ਔਨ ਕਿਸ ਤਰੀਕੇ ਹੋ ਗਈ ਇਹ ਹਲੇ ਪਤਾ ਨਹੀਂ ਲੱਗਿਆ ਹੈਗਾ। ਫਿਰ ਵੀ ਇਹਦੇ 'ਚ ਨਾ ਇੱਕ ਕੁਐਸਚਨ ਆਉਂਦਾ ਹੁਣ, ਇੰਡਸਟਰੀਅਲ ਸੇਫਟੀ ਪ੍ਰੋਸੀਜਰ ਦੇ ਉੱਪਰ ਇੱਕ ਕੁਐਸਚਨ ਆਉਂਦਾ ਹੈ। ਬਹੁਤ ਵਾਰੀ ਅਜਿਹੇ ਹਾਦਸੇ ਵਾਪਰਦੇ ਨੇ। ਲਾਸਟ ਈਅਰ ਅਕਤੂਬਰ ਦੇ ਵਿੱਚ ਕੋਲੋਰਾਡੋ ਦੇ ਵਿੱਚ ਇੱਕ ਅਜਿਹਾ ਹਾਦਸਾ ਵਾਪਰਿਆ ਸੀ। ਉਸ ਵਕਤ ਵੀ ਬਹੁਤ ਰੌਲਾ ਪਿਆ ਸੀ ਜਦੋਂ ਇੱਕ ਵੁੱਡ ਚਿਪਰ ਦੇ ਵਿੱਚ, ਜਿਹੜੀ ਲੱਕੜ ਹੁੰਦੀ ਹੈ ਉਹਦਾ ਚੂਰਾ ਬਣਾਉਣ ਵਾਸਤੇ ਜਿਹੜੀ ਵੁੱਡ ਚਿਪਰ ਮਸ਼ੀਨ ਹੁੰਦੀ ਹੈ, ਇੱਕ ਵਿਅਕਤੀ ਜਿਹੜਾ ਪਹਿਲੇ ਦਿਨ ਕੰਮ ਤੇ ਗਿਆ ਸੀ, ਉਹਦੀਆਂ ਲੱਤਾਂ ਉਹਦੇ ਵਿੱਚ ਚਲੀਆਂ ਗਈਆਂ ਸੀ ਤੇ ਉਹਨੇ ਆਪਣੀਆਂ ਲੱਤਾਂ ਖੋਤੀਆਂ ਸੀ। ਔਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਇਹ ਇੰਡਸਟਰੀਅਲ ਸੇਫਟੀ ਪ੍ਰੋਸੀਜਰ ਦਾ ਰੌਲਾ ਪਿਆ ਸੀ। ਲੇਕਿਨ ਸਿੰਪਲੀ ਗੱਲ ਇੰਨੀ ਹੈ ਵੀ ਇੱਕ ਹਾਦਸੇ ਤੋਂ ਦੂਸਰੇ ਹਾਦਸੇ ਦੇ ਵਿਚਾਲੇ ਦੀ ਜਿਹੜੀ ਚੁੱਪੀ ਹੈ ਉਹ ਬਹੁਤ ਕੁਝ ਜਿਹੜਾ ਹੈਗਾ ਉਹਨੂੰ ਇਸ ਤਰ੍ਹਾਂ ਕਰ ਦਿੰਦੀ ਹੈ ਵੀ ਸ਼ਾਇਦ ਅਜਿਹਾ ਹਾਦਸਾ ਹੁਣ ਕੋਈ ਵਾਪਰੇਗਾ ਹੀ ਨਹੀਂ।
ਤੁਹਾਨੂੰ ਮੈਂ ਯਾਦ ਦਿਵਾਉਣਾ ਚਾਹੁੰਦੀ ਹਾਂ, ਕੈਨੇਡਾ ਵਿੱਚ ਹੈਲੀਫੈਕਸ ਦੇ ਵਿੱਚ ਇੱਕ ਉੱਨੀ ਸਾਲਾ ਗੁਰਸਿਮਰ ਕੌਰ ਵਾਲਮਾਰਟ ਦੇ ਅਵਨ ਦੇ ਵਿੱਚ ਬੰਦ ਹੋ ਗਈ ਸੀ ਔਰ ਅਵਨ ਦੇ ਵਿੱਚ ਹੀ ਉਸ ਦੀ ਮੌਤ ਹੋ ਗਈ ਸੀ। ਅਜਿਹੇ ਜਿਹੜੇ ਹਾਦਸੇ ਨੇ, ਇਹ ਕੁਐਸਚਨ ਰੇਜ਼ ਕਰਦੇ ਨੇ। ਸਭ ਤੋਂ ਪਹਿਲੀ ਗੱਲ ਤਾਂ ਛੋਟੀ ਉਮਰ ਦੇ ਜਿਹੜੇ ਇਹ ਨੌਜਵਾਨ ਨੇ, ਉੱਨੀ ਸਾਲਾਂ ਦੀ ਗੁਰਸਿਮਰ ਕੌਰ, ਉੱਨੀ ਸਾਲਾਂ ਦਾ ਇਹ ਮੁੰਡਾ ਜਿਹੜਾ ਕਿ ਟੀਨਾਸ ਬਰੀਟੋ ਫੈਕਟਰੀ ਦੇ ਵਿੱਚ ਸਫਾਈ ਕਰ ਰਿਹਾ ਸੀ, ਉਹ ਵੀ ਮੀਟ ਗ੍ਰਾਈਂਡਰ ਦੇ ਵਿੱਚ। ਸਭ ਤੋਂ ਪਹਿਲੀ ਗੱਲ ਤਾਂ ਹੋ ਸਕਦਾ ਹੈ ਕਿ ਇਹਨਾਂ ਦੀ ਟ੍ਰੇਨਿੰਗ ਪ੍ਰੋਪਰ ਨਾ ਕੀਤੀ ਜਾ ਰਹੀ ਹੋਵੇ ਔਰ ਦੂਸਰੀ ਗੱਲ ਇਹ ਹੈ ਜੀ, ਇੰਡਸਟਰੀਅਲ ਸੇਫਟੀ ਪ੍ਰੋਸੀਜਰ ਨੇ ਜਿਹੜੇ, ਉਹਨਾਂ ਦੇ ਉੱਪਰ ਵੀ ਸਖਤੀ ਕੀਤੀ ਜਾਣੀ ਚਾਹੀਦੀ ਹੈ ਤਾਂ ਕਿ ਅਜਿਹਾ ਹੋਰ ਕੋਈ ਹਾਦਸਾ ਜਿਹੜਾ ਹੈਗਾ ਇਹ ਵਾਪਰੇ ਨਾ। ਜੇ ਤੁਸੀਂ ਵੀਡੀਓਜ਼ ਦੇਖਦੇ ਹੋ, ਉਹਦੇ ਵਿੱਚ ਪੁਲਿਸ ਡਿਪਾਰਟਮੈਂਟ, ਫਾਇਰ ਫਾਈਟਰ, ਬਹੁਤ ਸਾਰੀਆਂ ਉਹਨਾਂ ਦੀਆਂ ਜਿਹੜੇ ਵਹੀਕਲਸ ਨੇ ਉੱਥੇ ਖੜੇ ਨੇ ਔਰ ਇਸ ਦਰਦਨਾਕ ਹਾਦਸੇ ਤੋਂ ਬਾਅਦ ਬੜੀ ਦੇਰ ਤੱਕ ਪੁਲਿਸ ਡਿਪਾਰਟਮੈਂਟ ਹਾਲੇ ਤੱਕ ਵੀ ਉੱਥੇ ਹੈਗੀ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹ ਇਨਵੈਸਟੀਗੇਸ਼ਨ ਜ਼ਰੂਰ ਕਰਨਗੇ। ਵੈਸੇ ਮੰਨਿਆ ਇਹ ਜਾ ਰਿਹਾ ਹੈ ਕਿ ਇਹ ਐਕਸੀਡੈਂਟ ਹੈ, ਲੇਕਿਨ ਪੁਲਿਸ ਡਿਪਾਰਟਮੈਂਟ ਦਾ ਕਹਿਣਾ ਹੈ ਕਿ ਇਨਵੈਸਟੀਗੇਸ਼ਨ ਜ਼ਰੂਰੀ ਹੈ ਕਿ ਜਦੋਂ ਮਸ਼ੀਨ ਦੀ ਸਫਾਈ ਹੋ ਰਹੀ ਸੀ, ਉਸ ਵਕਤ ਇਹ ਮਸ਼ੀਨ ਚੱਲੀ ਤਾਂ ਚੱਲੀ ਕਿਵੇਂ।